ਨਗਾਰੇ ਦੇ ਉੱਪਰ ਜਦੋਂ ਚੋਟ ਮਾਰੀ ਤਾਂ ਚੋਟੀਆਂ ਕੰਬੀਆਂ, ਬੱਦਲ ਗਰਜੇ, ਪਹਾੜੀ ਰਾਜਿਆਂ ਨੂੰ ਭਾਜੜਾਂ ਪਈਆਂ। ਉਦੋਂ ਵੀ ਕਿਹਾ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ। ਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਪੰਜਾਬ ਦੇ ਵੱਲ ਘੱਲਿਆ, ਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਸਿੱਖਾਂ ਨੂੰ ਹੁਕਮ ਤੇ ਪੰਜਾਬ ਮਾਹੌਲ ਖਰਾਬ ਹੋ ਗਿਆ। ਤੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੇ ਜਵਾਨੀ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਖਾਲਸਾ ਬਹੀਰ ਕੱਢੀ, ਉਦੋਂ ਵੀ ਕਹਿੰਦੇ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ। ਤੇ ਜਦੋਂ ਭਾਈ ਦੀਪ ਸਿੱਧੂ ਨੇ ਲਾਲ ਕਿਲੇ ਦੇ ਉੱਪਰ ਕੇਸਰੀ ਨਿਸ਼ਾਨ ਸਾਹਿਬ ਚੜ੍ਹਾਇਆ, ਉੱਥੇ ਲਾਈਵ ਹੋਇਆ, ਉਦੋਂ ਵੀ ਕਹਿੰਦੇ ਸੀ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ। ਸੱਚ ਦੀ ਗੱਲ ਕਰਦੇ ਆ, ਹੱਕ ਦੀ ਗੱਲ ਕਰਦੇ ਆ, ਤਾਂ ਪੰਜਾਬ ਦਾ ਜਕੜੀ ਬੈਠਾ ਆਪਦੇ ਦਿੱਲੀ ਦੇ ਮਾਲਕਾਂ ਨੂੰ ਖੁਸ਼ ਕਰਨ ਦੇ ਲਈ ਇਹ ਗੱਲ ਆਖਦਾ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ।
ਇੱਕ ਜੇ ਕਿਸੇ ਕੋਲੇ ਕੋਈ ਕੁਰਸੀ ਹੋਵੇ ਨੇੜੇ ਤੇੜੇ, ਤਾਂ ਕੁਰਸੀ ਸਟੇਜ ਤੇ ਪੁੱਜਦੀ ਕੀਤੀ ਜਾਵੇ। ਸਾਡੇ ਵਿਚਕਾਰ ਡੱਲੇਵਾਲ ਸਾਹਿਬ ਆਏ ਆ, ਸੋ ਕੁਰਸੀ ਜੇ ਆਵਾਜ਼ ਆਉਂਦੀ ਹੋਵੇ, ਕੁਰਸੀ ਪੁੱਜਦੀ ਕੀਤੀ ਜਾਵੇ। ਰਫ਼ਤਾਰ।
ਹਾਂ ਦੀਪੂ, ਹੈਲੋ।
ਉਹਨਾਂ ਤੋਂ ਥੱਲੇ ਬੈਠਿਆ ਨਹੀਂ ਜਾਂਦਾ, ਇਸ ਲਈ ਕੁਰਸੀ ਇੱਕ ਜ਼ਰੂਰ ਪੁੱਜਦੀ ਕਰੋ। ਜਿੱਥੇ ਤੱਕ ਵੀ ਆਵਾਜ਼ ਆ ਰਹੀ ਆ, ਆੜ੍ਹਤੀਆਂ ਦੀਆਂ ਕੋਈ ਦੁਕਾਨਾਂ ਹੈਗੀਆਂ ਸਾਹਮਣੇ ਮਾਰਕੀਟ ਕਮੇਟੀ ਦਾ, ਇੱਕ ਕੁਰਸੀ ਜ਼ਰੂਰੀ ਹੈ। ਰਫ਼ਤਾਰ।
ਤੇ ਸਾਰੀ ਸੰਗਤ ਦੇ ਅੱਗੇ ਬੇਨਤੀ ਆ ਕਿ ਜਿੰਨੇ ਵੀ ਸਟੇਜ ਦੇ ਪਿੱਛੇ ਖੜੇ ਨੇ ਸਾਡੇ ਨੌਜਵਾਨ, ਉਹ ਸਾਰੇ ਪੰਡਾਲ ਦੇ ਵਿੱਚ ਆ ਕੇ ਬੈਠਣ ਦੀ ਕਿਰਪਾਲਤਾ ਕਰੋ, ਕਿਉਂਕਿ ਆਹ ਜਿਹੜਾ ਸਾਰਾ ਲਾਈਵ ਆ, ਇਹ ਸਰਕਾਰਾਂ ਨੇ ਦੇਖਣਾ ਗਾ। ਜੇ ਪੰਡਾਲ ਦੇ ਵਿੱਚ ਸਾਡਾ ਇਕੱਠ ਹੋਊਗਾ, ਫੇਰ ਹੀ ਉਹਨਾਂ ਨੂੰ ਦੰਦਲਾਂ ਪੈਣੀਆਂ ਨੇ, ਨਹੀਂ ਇੰਨਾ ਇਕੱਠ ਕਰਨ ਦਾ ਕੋਈ ਫਾਇਦਾ ਨਹੀਂ। ਤੇ ਮੈਂ ਇੱਕ ਗੱਲ ਹੋਰ, ਡੱਲੇਵਾਲ ਸਾਹਿਬ ਦੇ ਵੱਲ ਵੇਖ ਕੇ ਮੈਨੂੰ ਇੱਕ ਗੱਲ ਤੇ ਆਈ ਹੈ ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਡੱਲੇਵਾਲ ਸਾਹਿਬ ਇੱਥੇ ਪਹੁੰਚੇ ਨੇ, ਇੰਨੀ ਉਮਰ ਹੋਈ ਹੈ ਇਹਨਾਂ ਦੇ ਲਈ, ਕੁਰਸੀ ਨੂੰ ਵੀ ਕਿਹਾ ਗਿਆ, ਫੇਰ ਵੀ ਚੌਂਕੜਾ ਮਾਰ ਕੇ ਸਾਹਮਣੇ ਬੈਠੇ ਨੇ। ਤੇ ਮੀਡੀਆ ਵਾਲੇ ਭਰਾਵਾਂ ਦੇ ਅੱਗੇ ਬੇਨਤੀ, ਪਿੱਛੇ ਪੰਡਾਲ ਤੱਕ ਕੈਮਰੇ ਦਿਖਾ ਦਿਓ ਕਿ ਜਿਹੜੇ ਬਜ਼ੁਰਗ ਨੇ ਉਹ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਪਹੁੰਚੇ ਹੋਏ ਆ ਤੇ ਡੱਲੇਵਾਲ ਸਾਹਿਬ ਸਾਹਮਣੇ ਸਟੇਜ ਦੇ ਉੱਪਰ ਬੈਠੇ ਆ ਤੇ ਤੁਸੀਂ ਸਾਡੀ ਸਟੇਜ ਤੇ ਚਿੱਟੇ ਦਾੜ੍ਹੀ ਵਾਲੇ ਤੁਹਾਨੂੰ ਵੱਧ ਦਿਸਣਗੇ। ਤੇ ਕਿ ਸਾਡੇ ਬਾਪੂ ਹੀ ਸਾਡੇ ਅੱਜ ਆਉਂਦੇ ਆ, ਕਿਉਂਕਿ ਸਾਡੀ ਤਾਂ ਇਹ ਹਾਲਤ ਹੋ ਗਈ, ਨਾ ਤਾਂ ਫੋਨ ਚੋਂ ਨਿਕਲਿਆ ਜਾਂਦਾ, ਨਾ ਏਸੀ ਚੋਂ ਨਿਕਲਿਆ ਜਾਂਦਾ ਗਾ। ਆ ਸਾਡੀ ਜਵਾਨੀ ਨੂੰ ਪਤਾ ਨਹੀਂ ਕੀ।